ਬਾਈ ਜੀ ਤੇ ਕਿੰਨਾ ਸਾਡਾ ਇਨਕਾਰ ਟੋੜਾ ਬਰਾ ਇੰਦਾ ਨਹੀਂ ਕਰ ਸਕਦੇ ਨਹੀਂ ਐਡਾ ਵੱਡਾ ਬਰਾ ਚੰਗਾ ਚਪਰਾੜੀ ਪਦ ਕੰਮ ਕੀ ਰੱਖੀ ਚੱਗੇ ਹੱਸ ਕਰਦੇ ਬੰਦੇ ਨਾਲ ਗੱਲ ਕਰ ਚੱਕਰ ਕੈਮਰੇ ਕੋਲ ਚੈੱਕ ਕਰਾਓ ਇਹ ਵੀ ਨਹੀਂ ਚੱਕੀ ਮੇਰੇ ਬਰਾ ਨਾ ਵਰਤ ਗਿਆ ਗੇਟੀ ਤਾਂ ਕੱਟੀ ਨਹੀਂ ਮੈਂ ਤੇਰੀ ਵੰਦ ਜਾ ਬੰਦੂ ਰਾਣਾ ਕੋਈ ਨਹੀਂ ਮਹਾਰਾਜ ਕਜੀ ਮਾਈਕ ਆਡੀਆ ਥੋੜੀ ਹੁੰਦੀ ਸਰ ਕੀ ਸਰ ਕੀ ਸਰ ਕੀ ਘਟਨਾ ਸਰ ਕੀ ਘਟਨਾ ਹੋ ਗਈ ਜੀ ਇਸ ਟਾਈਮ ਜੀ ਦੇਖੋ ਜਿਹੜਾ ਜਿਹੜਾ ਹੁਣੇ ਬੜੀ ਵੱੰਦ ਭਾਗੀ ਘਟਨਾ ਜੜੀ ਹੋਈ ਹੈ ਇਹਦੇ ਵਿੱਚ ਅਮਨ ਅਡਿਤ ਸਿੰਘ ਜਿਹੜੇ ਸਾਲਾ ਸੁਵਿੰਦਰ ਸਿੰਘ ਇਨਾਂ ਦਾ ਘਰ ਹੈ ਇੱਥੇ ਸਵੇਰ ਜਿਹੜੇ ਇਹਨਾਂ ਦੇ ਗਵੰਡੀ ਹੈਗੇ ਆ ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਇਹ ਸਾਹਮਣੇ ਗਵੰਡੀ ਖੜਾ ਵੀ ਨਾ ਕਰਨ ਜੀ ਸਿੰਘ ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਮਨਦੀਪ ਸਿੰਘ ਸੀਗੇ ਜ਼ਿਆਦਾ ਤੌਰ ਤੇ ਤਾਂ ਹੀ ਲੱਗਦਾ ਵੀ ਇਹਨਾਂ ਨੂੰ ਕੋਈ ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਵਿਸਟ ਲੈ ਵੀ ਕੋਈ ਗੁੱਸਾਗਲਾ ਹੋਇਆ ਜਾਂ ਕੋਈ ਕਿਹੜੀ ਗੱਲ ਕਰਨ ਹੋਇਆ ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਆ ਤੇ ਵੈਸੇ ਬਹੁਤ ਹੀ ਟਰਾਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗੇ ਆ ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਉਲ ਪਲੇ ਤਾਂ ਨਹੀਂ ਹੋ ਰਿਹਾ ਦੇਖ ਕੇ ਕੀ ਇਹਨਾਂ ਨੇ ਹੀ ਜਿਹੜਾ ਉਹਨਾਂ ਤੋਂ ਚੱਲੀ ਆ ਕਿ ਕੋਈ ਫਾਉਲ ਪਲੇਅਰ ਕਿੰਨੇ ਜਣਾਂ ਨੂੰ ਲੱਗ ਗਈ ਹੈ ਦੇਖੋ ਜੀ ਦਿੱਤਾ ਉਹਨਾਂ ਦੀ ਪਤਨੀ ਇੱਕੋ ਆਪ ਤੇ ਅਮਨਦੀਪ ਸਿੰਘ ਉਹਨਾਂ ਦੀ ਪਤਨੀ ਤਨਵੀਰ ਕੌਰ ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ ਬੱਚੀਆਂ ਦੋਨੇ ਜਿਹੜੀ 10 ਸਾਲ ਦੀ ਬੱਚੀ ਹੈ 6 ਸਾਲ ਦੀ ਬੱਚੀ ਹੈ ਉਹਨਾਂ ਦੀ ਡੈਥ ਹੋ ਗਈ ਹੈ ਸਾਡੇ ਸਾਹਮਣੇ ਗਨਸ਼ਾਟ ਹੋਇਆ ਹੈ ਸਾਡੇ ਹਾਂ ਨਹੀਂ ਗਨਸ਼ਾਟ ਸਾਹਮਣੇ ਇਲਾਚੀ ਇਹ ਦੇਖੋ ਜੀ ਇੱਕ ਚਾਰਾਂ ਜਣਿਆਂ ਦੀ ਸਰ ਕੀ ਕੰਮ ਕਰਦੇ ਸੀ ਇਹ ਪਤਾ ਲੱਗਾ ਸਰ ਕੀ ਕੰਮ ਕਰਦਾ ਸੀ ਇਹ ਫਾਈਨੈਂਸ ਦਾ ਕੰਮ ਸੀ ਜੇ ਉਹ ਨੋਟਸ ਨੰਬਰ 40ੀਆਂ ਬਣਾ ਕੇ ਵੀ ਭੇਜਦੇ ਸੀ ਸਰ ਲੱਗਦਾ ਵੀ ਮਤਲਬ ਜਿਹੜੇ ਗਨ ਛੋਟ ਆਪ ਹੀ ਮਤਲਬ ਸੀ ਕਿ ਕਿਹਨਾਂ ਦੇਖੋ ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦਿਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ ਹੱਥ ਕੋਲੇ ਪਿਆ ਪਿਸਤੂ ਤੇ ਜਿਹੜਾ ਵੈਪਨ ਹੈ ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਇੱਥੇ ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਚੈੱਕ ਕਰਾਂਗੇ ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਧੱਕਾ ਮਾਰ ਕੇ ਖੋਲਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ ਜਿਹੜੇ ਆ ਕੋਹੰਡੀ ਨੇਬਰ ਸਾਹ ਸਾਬ ਸੀਗੇ ਗਏ ਸੀ ਸਭ ਤੋਂ ਪਹਿਲਾਂ ਨਾਲ ਜਿਹੜੇ ਇਹਨਾਂ ਦੇ ਪਤੀ ਸੀਗੇ ਇਹਨਾਂ ਦੇ ਵਾਈਫ ਸੀਗੇ ਇਹਨਾਂ ਨੇ ਪੁਸ਼ ਕਰਕੇ ਉਹ ਖੋਲਿਆ ਵੀ ਇਹ ਤਾਂ ਹੈ ਨਹੀਂਗਾ ਵੀ ਖੁੱਲਾ ਸੀ ਘਰ ਘਰ ਅੰਦਰੋਂ ਬੰਦ ਸੀਗਾ ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਉਹ ਸੋ ਸਾਹਮਣੇ ਹੋ ਗਈਆਂ ਉਹ ਸਾਹਮਣੇ ਨਾਲ ਗੱਲ ਕਰਦੇ ਆ ਫੋਰੈਂਸਿਕ ਟੀਮ ਸਾਡੀ ਆ ਰਹੀ ਹੈ ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ক্লোਜ਼ ਜਿਹੜੇ ਇੰਜਰੀਜ਼ ਹੈ ਜਿਹੜੇ ক্লোਜ਼ ਰੇਨਸ ਉਹ ਲੈਣਗੇ ਸਰ ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ ਹਰਮਨ ਨਾ ਇਹ ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ ਕੱਲ ਪ੍ਰੋਗਰਾਮ ਸੀ ਕੋਈ ਇਹਨਾਂ ਦਾ ਨਹੀਂ ਕੋਈ ਪ੍ਰੋਨਾਚ ਕੋਈ ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਕਰ ਤੇਰੀ ਮਿਸ ਜੀ ਤੇ ਆਈ ਮਿਸ ਜੀ ਤੋਂ ਸੈਰ ਕਰਦੇ ਬੱਚੇ ਨਾਲ ਸੈਰ ਕਰ ਰਹੇ ਸੀ ਬਾਜੀ ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹਨ オーਪਨ ਨਵਾਂ ਕਰਨ ਜਾ ਰਿਹਾ ਸੀ ਤੇ ਕੋਈ ਗੱਲ ਸੀ ਕੋਈ ਫਾਈਨਾਂਸ ਕਰ ਰਹੀ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਪਤਾ ਨਹੀਂ ਇਹ ਚੀਜ਼ ਸਾਨੂੰ ਨਹੀਂ ਪਤਾ ਜੀ ਇਹ ਚੀਜ਼ ਕੋਈ ਪਰੇਸ਼ਾਨੀ ਹੈ ਕਿਸੇ ਤਰ੍ਹਾਂ ਦਾ ਕੋਈ ਇਸੇ ਐਸੀ ਪਹਿ ਪਤ ਦੇਖਿਆ ਨਹੀਂ ਕੋਈ ਪਰੇਸ਼ਾਨੀ ਨਹੀਂ ਕਿਸੇ ਨਾਲ ਕੋ ਲੜਾਈ ਝਗੜਾ ਨਹੀਂ ਨਹੀਂ ਕੋਈ ਲੜਾਈ ਝਗੜਾ ਨਹੀਂ ਸਰ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਬਿਲਕੁਲ ਹਸਮੁਖ ਪਰਿਵਾਰ ਸੀ ਤੇ ਕੋਈ ਰਾਤੀ ਗੱਲਾਂ ਬਾਤ ਕਰਦੇ ਰਹਾ ਤੇ ਕੋਈ ਗੱਲ ਬੇਵਾਜ ਜੀ ਪਤਾ ਨਹੀਂ ਸੁਣਵਾ ਕੀ ਉਸ ਵੀਰੇ ਦੇ ਦੋ ਛੋਟੀਆਂ ਬੇਟੀਆਂ ਦੋ ਇੱਕ 6 ਇੱਕ 6 ਸਾਲ ਦੀ ਇੱਕ 10 ਸਾਲ ਦੀ ਪਰਿਵਾਰ ਚ ਕਿੰਨੇ ਜਣੇ ਸੀਗੇ ਚਾਰੇ ਜੀ ਚਾਰੇ ਚਾਰੇ ਜਣੇ ਇਹ ਇਹ ਕਿਹੜਾ ਨਗਰ ਹੈ ਇਹ ਇਹ ਹਰਮਨ ਨਗਰ ਜੀ ਹਰਮਨ ਨਗਰ ਇੱਥੇ ਇੱਥੇ ਚਾਰ ਜਿਹੜੇ ਰਹਿੰਦੇ ਸੀ ਹਾਂਜੀ ਹਾਂਜੀ ਚਾਰ ਜਣ ਰੋਟਨ ਰਹਿੰਦੇ ਸੀ ਉਹਨਾਂ ਵਜੇ ਪੈ ਅੰਦਰ ਤੇ ਜੇ ਗੈਸ ਨਾਲ ਚੜਦੀ ਹੋਵੇ ਕਿਤੇ ਤੇ ਬੂਆ ਧੱਕੇ ਨਾਲ ਖੋਲਿਆ ਕੁੰਡੀ ਖੁੱਲ ਗਈ ਜੀ ਤੁਸੀਂ ਖੋਲਿਆ ਸੀ ਬੂਆ ਨਹੀਂ ਮੇਰੀ ਮਿਸਰੀ ਨੇ ਖੋਲਿਆ ਨਾ ਮੇਰੇ ਬੌਣ ਸਰਨਾ ਬਲੇ ਤੁਸੀਂ ਤੁਹਾਨੂੰ ਪਤਾ ਲੱਗਾ ਸੀ ਹਾਂ ਸਰ